ਆਪਾਂ ਸਾਰੇ ਉਦੋਂ ਸੁੱਤੇ ਹੋਏ ਸੀ, ਰਾਤ ਦਾ ਟਾਈਮ ਸੀ ਤੇ ਅਚਾਨਕ ਹੀ ਬਾਰਿਸ਼ ਆਈ, ਤੇ ਉਦੋਂ ਪਤਾ ਹੀ ਨਹੀਂ ਲੱਗਾ ਕਿਹੜੇ ਟਾਈਮ ਛੱਤ ਡਿੱਗ ਗਈ।
ਬਹੁਤ ਹਾਲਾਤ ਮਾੜੇ ਆ। ਮਤਲਬ ਛੱਤ ਸਾਰੀ ਚੋ ਗਈ, ਅੰਦਰ ਪਾਣੀ ਵੜ ਜਾਂਦਾ ਸਾਰਾ, ਮਤਲਬ ਕਿ ਸਾਰਾ ਸਮਾਨ ਭਿੱਜ ਜਾਂਦਾ ਵਾ। ਖਾ ਖਾ ਕੇ ਤੁਰੀ ਫਿਰਦੀ, ਏਦਾਂ ਹੀ ਰੋਟੀ ਤੇ ਖਾਣੀ ਨਾ, ਹੁਣ ਢਿੱਡ ਤੇ ਭਰਨਾ ਆ, ਕੋਈ ਨਹੀਂ ਦਿੰਦਾ, ਕੋਈ ਹੈਲਪ ਨਹੀਂ ਕਰਦਾ ਵੀ।
ਮਸਾਂ ਕਿਤੇ ਰੋਟੀ ਦਾ ਗੁਜ਼ਾਰਾ ਹੀ ਹੁੰਦਾ ਆ।
ਅੱਛਾ, ਕੀ ਕੰਮ ਕਰਦੇ ਹੋ ਤੇ ਕਿੰਨੀ ਕੁ ਸੈਲਰੀ ਤੁਹਾਡੀ?
ਮੈਂ ਸਲੂਨ ਦਾ ਕੰਮ ਕਰਦਾ ਤੇ 6-7 ਹਜ਼ਾਰ ਰੁਪਈਆ ਤਨਖਾਹ ਦਿੰਦੇ ਹੈਗੇ ਆ। ਇੱਕ ਨਾ ਇੱਕ ਦਿਨ ਤੇ ਹੁੰਦਾ ਹੈ ਵੀ ਚੰਗੇ ਦਿਨ ਵੀ ਆਉਂਦੇ ਆ ਸਾਰਿਆਂ ਦੇ। ਤੋ ਸਾਨੂੰ ਵੀ ਇਹੋ ਹੀ ਆਸ ਆ ਵੀ ਸਾਡੇ ਵੀ ਚੰਗੇ ਦਿਨ ਆਉਣਗੇ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਜੋ ਵੀ ਇਹਨਾਂ ਦੀ ਇੱਛਾ ਹੈ ਨਾ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਬਾਕੀ ਰੱਬ ਉਹਨਾਂ ਨੂੰ ਵੱਧ ਤੋਂ ਵੱਧ ਦੇਵੇ।
ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ। ਸੋ ਅੱਜ ਗੱਲਬਾਤ ਕਰਨੀ ਚਾਹਾਂਗੇ, ਇੱਕ ਐਸੇ ਪਰਿਵਾਰ ਨਾਲ ਤੁਹਾਨੂੰ ਮਿਲਾਉਣਾ ਚਾਹਾਂਗੇ। ਕੁਦਰਤ ਦਾ ਕਹਿੰਦੇ ਜਦੋਂ ਕਹਿਰ ਬਰਪਦਾ ਆ ਤੇ ਬਹੁਤ ਮਾੜੇ ਹਾਲਾਤ ਹੋ ਜਾਂਦੇ ਨੇ ਔਰ ਇਸੇ ਹੀ ਇੱਕ ਦਰਦਨਾਕ ਸਟੋਰੀ ਨੂੰ ਤੁਹਾਡੇ ਵਿੱਚ ਮੈਂ ਲੈ ਕੇ ਆਉਣ ਜਾ ਰਿਹਾ ਹਾਂ ਕਿ ਜਿਸ ਪਰਿਵਾਰ ਦੇ ਹਾਲਾਤ ਬਹੁਤ ਜ਼ਿਆਦਾ ਬੁਰੇ ਨੇ। ਔਰ ਇਹ ਵੀਡੀਓ ਬਣਾਉਣ ਦਾ ਪਰਪਸ ਇਹੀ ਆ ਕਿ ਕਿਸੇ ਵੀ ਦਾਨੀ ਸੱਜਣ, ਕਾਫੀ ਜੋ ਸਾਡੇ ਇੰਡੀਆ ਦੇ ਵਿੱਚ ਸਿੱਖ ਕਮਿਊਨਿਟੀ ਨੂੰ ਲੈ ਕੇ, ਕ੍ਰਿਸਚਨ ਕਮਿਊਨਿਟੀ ਨੂੰ ਲੈ ਕੇ, ਬਹੁਤ ਸਾਰੇ ਸਮੁਦਾਇਆਂ ਨੂੰ ਲੈ ਕੇ ਬਹੁਤ ਸਾਰੀਆਂ ਸੰਸਥਾਵਾਂ ਬਣੀਆਂ ਨੇ, ਜੋ ਅਕਸਰ ਹੀ ਜੋ ਗਰੀਬ ਤੇ ਲੋੜਵੰਦ ਪਰਿਵਾਰਾਂ ਦੀ ਮਦਦ ਲਈ ਹਮੇਸ਼ਾ ਅੱਗੇ ਆਉਂਦੇ ਨੇ। ਸੋ ਸਾਡਾ ਮੋਟਿਵ ਇਹੀ ਹੈ ਕਿ ਤੁਸੀਂ ਅਗਰ ਕੋਈ ਜਣਾ ਮਦਦ ਨਹੀਂ ਕਰ ਸਕਦਾ ਤੇ ਕਿਰਪਾ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਲੋੜਵੰਦ ਪਰਿਵਾਰ ਦੀ ਮਦਦ ਹੋ ਸਕੇ। ਸੋ ਆਓ ਅਸੀਂ ਤੁਹਾਨੂੰ ਕੁਝ ਤਸਵੀਰਾਂ ਦਿਖਾਉਣੀਆਂ ਚਾਹੁੰਦੇ ਹਾਂ ਇਸ ਘਰ ਦੀਆਂ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਇਸ ਘਰ ਦੇ ਜੋ ਹਾਲਾਤ ਨੇ, ਬਹੁਤ ਹੀ ਬਦਤਰ ਹਾਲਾਤ ਨੇ ਔਰ ਜੋ ਪਿਛਲੇ ਦਿਨੀਂ ਬਾਰਿਸ਼ਾਂ ਨੂੰ ਲੈ ਕੇ ਜੋ ਕਹਿਰ ਵਰਪਿਆ, ਜਿਹਦੀ ਵਜ੍ਹਾ ਦੇ ਕਰਕੇ ਇਸ ਘਰ ਦੀ ਜੋ ਛੱਤ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਖਸਤਾ ਹੋ ਚੁੱਕੀ ਸੀ ਔਰ ਬਾਰਿਸ਼ ਹੋਣ ਕਾਰਨ ਉਹ ਘਰ ਦੀ ਛੱਤ ਜਿਹੜੀ ਡਿੱਗ ਪਈ।
ਜੋ ਇਸ ਜਗ੍ਹਾ ਦੇ ਉੱਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਘਰ ਦੀ ਛੱਤ ਨੂੰ, ਇਹ ਤੁਸੀਂ ਦੇਖ ਸਕਦੇ ਹੋ, ਘਰ ਦੀ ਛੱਤ ਦੇਖ ਸਕਦੇ ਹੋ। ਅੰਦਰ ਵੜਨ ਦਾ ਕੋਈ ਹੈ ਨਹੀਂ ਹੈ ਚਾਰਾ, ਕਿਉਂਕਿ ਅੰਦਰ ਕਾਫੀ ਜ਼ਿਆਦਾ ਮਿੱਟੀ ਹੋਣ ਕਾਰਨ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਤੇ ਇਹ ਘਰ ਦੀ ਛੱਤ ਹੈ ਔਰ ਜੋ ਕਿ ਪਿਛਲੇ ਦਿਨੀਂ ਜ਼ਿਆਦਾ ਬਾਰਿਸ਼ ਹੋਣ ਕਾਰਨ ਛੱਤ ਡਿੱਗਣ ਕਾਰਨ ਇਹਨਾਂ ਦਾ ਕਾਫੀ ਨੁਕਸਾਨ ਹੋਇਆ। ਸੋ ਹਾਲੇ ਜਾਨੀ ਮਾਨੀ ਨੁਕਸਾਨ ਦੀ ਗੱਲ ਕਰੀਏ ਤੇ ਉਹਦੇ ਵਿੱਚ ਕਾਫੀ ਬਚਾਅ ਰਿਹਾ, ਲੇਕਿਨ ਸਮਾਨ ਦਾ ਕਾਫੀ ਨੁਕਸਾਨ ਹੋਇਆ, ਜਿਹਦੇ ਕਾਰਨ ਆਹ ਦੇਖ ਸਕਦੇ ਹੋ ਇਹਨਾਂ ਦੇ ਰਹਿਣ ਦੇ ਲਈ ਸਿਰਫ ਇਹੀ ਟਿਕਾਣਾ ਸੀ, ਜੋ ਕਿ ਇਹਨਾਂ ਦੀ ਘਰ ਦੀ ਛੱਤ ਵੀ ਇਹ ਡਿੱਗ ਗਈ ਹੈ। ਔਰ ਅਸੀਂ ਇਸ ਦੋ ਕਮਰੇ ਹੈ ਇਹਨਾਂ ਦੇ ਕੋਲ, ਜਿਹਦੇ ਵਿੱਚ ਦੂਜੇ ਕਮਰੇ ਦੇ ਹਾਲਾਤ ਵੀ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ। ਹਾਂ, ਇਹ ਹਾਲਾਤ ਨੇ ਜੋ ਦੂਸਰੇ ਕਮਰੇ ਦੇ, ਔਰ ਕਾਫੀ ਜ਼ਿਆਦਾ ਨੀਵਾਂ ਹੈ, ਕਾਫੀ ਨੀਵੀਆਂ ਛੱਤਾਂ ਨੇ ਔਰ ਇੱਥੇ ਹੀ ਇਹ ਪਰਿਵਾਰ ਜਿਹੜਾ ਹੈ ਆਪਣਾ ਗੁਜ਼ਾਰਾ ਕਰ ਰਿਹਾ ਹੈ। ਸੋ ਹਾਂਜੀ ਭੈਣ ਜੀ, ਕੀ ਹਾਲਾਤ ਬਣੇ?
ਭਾਜੀ, ਬਹੁਤ ਹਾਲਾਤ ਮਾੜੇ ਆ। ਮਤਲਬ ਛੱਤ ਸਾਰੀ ਚੋ ਗਈ, ਅੰਦਰ ਪਾਣੀ ਵੜ ਜਾਂਦਾ ਸਾਰਾ, ਮਤਲਬ ਕਿ ਸਾਰਾ ਸਮਾਨ ਭਿੱਜ ਜਾਂਦਾ ਵਾ। ਸਾਰੀਆਂ ਚੀਜ਼ਾਂ ਵੀ ਭਿੱਜ ਗਈਆਂ ਸਾਡੀਆਂ, ਰਜਾਈਆਂ ਸੁਰਜਾਈਆਂ ਸਾਰੀਆਂ ਹੀ। ਕੋਈ ਹਾਲਾਤ ਮਾੜੇ ਹੋ ਗਏ ਨਾ, ਕੋਈ ਰਾਸ਼ਨ ਵੀ ਭਿੱਜ ਗਿਆ, ਆਟਾ ਊਟਾ ਵੀ ਸਾਡਾ, ਭਾਂਡੇ ਛੰਨਾ ਸਾਰਾ ਹੀ। ਏਦਾਂ ਜਿੰਨਾ ਕਮਾਉਣਾ ਓਨਾ ਹੀ ਖਾ ਲੈਂਦੇ ਹਾਂ। ਅੱਛਾ। ਤੇ ਕੋਈ ਸਮਝ ਨਹੀਂ ਸੀ ਆਉਂਦੀ ਵੀ, ਆਪ ਵੀ ਏਦਾਂ ਹੀ ਡਿੱਗਦੇ ਢਿੱਗਦੇ ਕੰਮ ਤੇ ਚੱਲ ਜਾਈਦਾ ਸੀ। ਤੇ ਤੁਹਾਨੂੰ ਪਤਾ ਹੀ ਆ ਘਰ ਦੇ ਖਰਚੇ ਕਿੰਨੇ ਹੁੰਦੇ ਆ। ਜੀ, ਜੀ। ਏਦਾਂ ਔਖੇ ਸੁਖਾਲੇ ਬੱਚਿਆਂ ਨੂੰ ਮੈਂ ਔਖੀ ਹੋ ਹੋ ਪੜ੍ਹਾਇਆ ਵਾ ਕੰਮ ਕਰ ਕਰਕੇ। ਹਾਂਜੀ। ਤੇ ਮੇਰਾ ਘਰ ਵਾਲਾ ਵੀ ਪਹਿਲਾਂ ਨਸ਼ੇ ਪੱਤੇ ਕਰਦਾ ਸੀ, ਘਰ ਬਣਾ ਨਹੀਂ ਚੱਕੀ ਮੈਂ। ਤੇ ਏਦਾਂ ਮੇਰੀ
ਕਦੋਂ ਕੁ ਦੀ ਉਹਨਾਂ ਦੀ ਡੈਥ ਹੋਈ ਹੈ?
ਅਜੇ ਦੂਜਾ ਸਾਲ ਤੀਜਾ ਜਾਣ ਡਿਆ ਉਹਨਾਂ ਨੂੰ। ਅੱਛਾ। ਤੇ ਪਹਿਲਾਂ ਬੇਟੀ ਮੇਰੀ ਦੀ 22 ਸਾਲ ਦੀ ਸੀ, ਉਹ ਏਦਾਂ ਹੋ ਗਈ, ਏਦਾਂ ਮੈਂ ਬਿਮਾਰ ਸਮਾਰ ਰਹਿਣ ਡੈ ਪਈ, ਕੋਈ ਹਾਲਾਤ ਮਾੜੇ ਹੋ ਗਏ। ਮੁੜ ਕੇ 9 ਮਹੀਨਿਆਂ ਬਾਅਦ ਹੀ ਮੇਰਾ ਘਰ ਵਾਲਾ ਏਦਾਂ ਹੋ ਗਿਆ ਸੀ।
ਜਿੰਨੇ ਵੀ ਅਸੀਂ ਇਹੀ ਅਪੀਲ ਕਰਦੇ ਹਾਂ, ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿੰਨੇ ਵੀ ਦਾਨੀ ਸੱਜਣ ਨੇ, ਇਸ ਵਿਧਵਾ ਭੈਣ ਦੀ ਮਤਲਬ ਮਦਦ ਕੀਤੀ ਜਾਣੀ ਚਾਹੀਦੀ ਆ। ਜੇ ਇਹਨਾਂ ਦੇ ਘਰ ਦੀ ਗੱਲ ਕਰੀਏ, ਭੈਣ ਜੀ, ਘਰ ਕੌਣ ਕੌਣ ਹੈ ਤੁਹਾਡੇ ਘਰ ਦੇ ਵਿੱਚ?
ਘਰ 'ਚ ਮੈਂ ਤੇ ਮੇਰਾ ਬੇਟਾ ਵਾ।
ਤੇ ਬੇਟਾ ਮਤਲਬ ਕਿ
ਅਜੇ ਹੀ ਸ਼ਾਦੀ ਕਰਤੀ, ਮੈਂ ਰੋਂਦੀ ਬੜੀ ਹੁੰਦੀ ਆ ਵੀ ਏਦਾਂ ਮੇਰੇ ਦੋ ਜੀ।
ਬੇਟਾ ਕੀ ਕਰਦਾ ਤੁਹਾਡਾ?
ਬੇਟਾ ਮੇਰਾ ਏਦਾਂ ਹੀ ਕੰਮ ਕੁਮ ਥੋੜ੍ਹਾ ਬਹੁਤਾ ਹੀ ਕਰਦਾ, ਹਲੇ ਕੁਛ ਨਹੀਂ, ਇੰਨਾ ਤਨਖਾਹ ਨਹੀਂ ਹੈਗੀ ਉਹਦੀ।
ਅੱਛਾ, ਫਿਰ ਵੀ ਕਾਹਦਾ ਕੰਮ ਕਰਦਾ, ਕੀ ਕਮਾਉਂਦਾ?
ਸਲੂਨ ਤੇ ਹੀ ਜਾਂਦਾ ਵਾ, ਥੋੜ੍ਹੇ 5-6 ਹਜ਼ਾਰ ਰੁਪਈਏ ਨਾਲ ਕੀ ਬਣਦਾ। ਦਵਾਈਆਂ ਖਾ ਖਾ ਕੇ ਤੁਰੀ ਫਿਰਦੀ ਏਦਾਂ ਹੀ, ਰੋਟੀ ਤੇ ਖਾਣੀ ਨਾ, ਹੁਣ ਢਿੱਡ ਤੇ ਭਰਨਾ ਹੈ, ਕੋਈ ਨਹੀਂ ਦਿੰਦਾ, ਕੋਈ ਹੈਲਪ ਨਹੀਂ ਕਰਦਾ ਵੀ।
ਜੀ, ਜੀ।
ਤੁਹਾਨੂੰ ਪਤਾ ਹੀ ਹੈ ਕੌਣ ਦਿੰਦਾ ਅੱਜ ਕੱਲ੍ਹ, ਕੋਈ 10 ਰੁਪਈਏ ਨਹੀਂ ਦਿੰਦਾ ਵੀ। ਹਾਂਜੀ। ਤੇ ਅਸੀਂ ਤਾਂ ਹੁਣ ਤੈਨੂੰ ਪਤਾ ਰੋਟੀ ਤੇ ਖਾਣੀ ਨਾ ਕਮਾ ਕੇ, ਏਦਾਂ ਡਿੱਗਦੇ ਢਿੱਗਦੇ ਤੁਰ ਪਈਦਾ ਕੰਮ ਤੇ ਦਵਾਈਆਂ ਖਾ ਕੇ।
ਤੁਹਾਡੇ ਕੋਈ
ਕਿਸੇ ਵੇਲੇ ਦਵਾਈ ਨਹੀਂ, ਰਿਸ਼ਤੇਦਾਰ ਤੁਹਾਨੂੰ ਪਤਾ ਆਪ ਹੀ ਸਾਰੇ ਆਪੋ ਆਪਣੇ ਤੁਹਾਨੂੰ ਪਤਾ ਗੁਜ਼ਾਰੇ ਹੁੰਦੇ, ਘਰਾਂ ਵਰਗੇ ਘਰ ਆ।
ਵੀ ਸੰਸਥਾਵਾਂ ਨੇ ਜੋ ਵੀ ਆਪਣਾ ਦਾਨੀ ਸੱਜਣ ਨੇ ਜਿਹੜੇ ਗਰੀਬ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿੰਦੇ ਵੀ ਸਾਡੀ ਹੈਲਪ ਕਰਨ, ਅਸੀਂ ਬਹੁਤ ਜ਼ਿਆਦਾ ਗਰੀਬ ਆ, ਅਸੀਂ ਕੁਛ ਕਰ ਨਹੀਂ ਸਕਦੇ।
ਰੋ ਕੇ ਆਪਣਾ ਹਾਲ ਜਿਹੜਾ ਉਹ ਬਿਆਨ ਕਰ ਰਹੇ ਨੇ ਕਿ ਮਤਲਬ ਘਰ ਦੇ ਹਾਲਾਤ ਇੰਨੇ ਜ਼ਿਆਦਾ ਬੱਤਰ ਨੇ ਕਿ ਜੇ ਮਸਾਂ ਹੀ ਉਹ ਦੱਸਦੇ ਨੇ ਕਿ ਰੋਟੀ ਦਾ ਗੁਜ਼ਾਰਾ ਚੱਲਦਾ ਆ ਤੇ ਫਿਰ ਘਰ ਤੁਹਾਨੂੰ ਪਤਾ ਕਿੱਥੋਂ ਬਣਾਇਆ ਜਾਏਗਾ। ਇਹਦੇ ਵਿੱਚ ਇਹਨਾਂ ਦਾ ਭੈਣ ਜੀ ਉਹਨਾਂ ਦਾ ਬੇਟਾ ਵੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਮੁਸ਼ਕਲ ਸਮੇਂ ਦੇ ਵਿੱਚੋਂ ਤੁਸੀਂ ਲੰਘੇ ਹੋ, ਜਾਂ ਤੁਹਾਡੇ ਮਦਰ ਦੇ ਨਾਲ ਗੱਲ ਕੀਤੀ, ਉਹਨਾਂ ਨੇ ਰੋ ਕੇ ਇਸ ਹਾਲ ਨੂੰ ਬਿਆਨ ਕੀਤਾ ਹੈ।
ਪਹਿਲਾਂ ਨਾ ਮੇਰੀ ਸਿਸਟਰ ਦੀ ਡੈਥ ਹੋਈ ਸੀ ਤੇ ਉਹਨਾਂ ਤੋਂ ਥੋੜ੍ਹਾ ਟਾਈਮ ਬਾਅਦ ਹੀ ਪਾਪਾ ਦੀ ਡੈਥ ਹੋ ਗਈ। ਤੇ ਫਿਰ ਐਦਾਂ ਹੀ ਦੇਖਦੇ ਦੇਖਦੇ ਆਪਾਂ ਘਰ ਦੇ ਹਾਲਾਤ ਥੋੜ੍ਹੇ ਬਾਕੀ ਦੇਖ ਹੀ ਸਕਦੇ ਤੁਸੀਂ।
ਹਾਂ।
ਆਪਾਂ ਫਿਰ ਇੱਦਾਂ ਹੀ ਤੁਹਾਨੂੰ ਪਤਾ ਹੁਣ ਥੋੜ੍ਹਾ ਬਹੁਤਾ ਕੰਮ ਤੇ ਕਰੀਦਾ ਹੀ ਹੁੰਦਾ ਹੈ ਨਾ। ਤੇ ਆਪਾਂ ਫਿਰ ਤੁਹਾਨੂੰ ਪਤਾ ਥੋੜ੍ਹੇ ਹੀ ਥੋੜ੍ਹਾ ਗੁਜ਼ਾਰਾ ਹੁੰਦਾ, ਬਾਕੀ ਜੋ ਰੱਬ ਦੀ ਕਹਿੰਦੇ ਮਰਜ਼ੀ ਆ।
ਹਾਂ।
ਬਾਕੀ ਜੋ ਰੱਬ ਹੈਲਪ, ਰੱਬ ਤੁਹਾਨੂੰ ਪਤਾ ਸਾਰਿਆਂ ਦੇ ਨਾਲ ਹੀ ਹੁੰਦਾ। ਬਾਕੀ ਰੱਬ ਵੱਲੋਂ ਹੈਲਪ ਕੀਤੀ ਜਾਂਦੀ ਸਾਰਿਆਂ ਦੀ। ਕੋਈ ਇੱਕ ਨਾ ਇੱਕ ਦਿਨ ਤੇ ਹੁੰਦਾ ਹੈ ਵੀ ਚੰਗੇ ਦਿਨ ਵੀ ਆਉਂਦੇ ਆ ਸਾਰਿਆਂ ਦੇ। ਤੋ ਸਾਨੂੰ ਵੀ ਇਹੋ ਹੀ ਆਸ ਆ ਵੀ ਸਾਡੇ ਵੀ ਚੰਗੇ ਦਿਨ ਆਉਣਗੇ।
ਸੋ ਬੜੀ ਵਧੀਆ ਬ੍ਰਦਰ ਨੇ ਗੱਲ ਕੀਤੀ, ਕਹਿੰਦੇ ਆਸ ਆ ਔਰ ਆਸ ਦੇ ਨਾਲ ਸੱਚਮੁੱਚ ਜ਼ਿੰਦਗੀ ਜਿਹੜੀ ਜੀ ਜਾਂਦੀ ਆ ਔਰ ਉਹਨਾਂ ਨੇ ਆਸ ਰੱਖੀ ਆ ਕਿ ਇੱਕ ਦਿਨ ਹਾਲਾਤ ਜਿਹੜੇ ਉਹਨਾਂ ਦੇ ਵੀ ਸੁਧਰਨਗੇ। ਪਰ ਜੇ ਆਪਾਂ ਕਮਾਈ ਦੀ ਤੁਹਾਡੀ ਗੱਲ ਕਰੀਏ, ਇਸ ਕਮਾਈ ਦੇ ਨਾਲ ਕੀ ਤੁਸੀਂ ਹਾਲਾਤਾਂ ਨੂੰ ਬਦਲ ਸਕਦੇ ਹੋ?
ਇਸ ਕਮਾਈ ਦੇ ਨਾਲ ਤੇ ਭਾਈ ਘਰ ਦਾ ਗੁਜ਼ਾਰਾ ਹੀ ਮਸਾਂ ਹੁੰਦਾ ਆ। ਤੁਹਾਨੂੰ ਪਤਾ ਘਰ ਵੀ ਨਹੀਂ ਬਣਾ ਸਕਦੇ ਖੁਦ ਆਪਾਂ, ਮਸਾਂ ਕਿਤੇ ਰੋਟੀ ਦਾ ਗੁਜ਼ਾਰਾ ਹੀ ਹੁੰਦਾ ਆ।
ਅੱਛਾ, ਕੀ ਕੰਮ ਕਰਦੇ ਹੋ ਤੇ ਕਿੰਨੀ ਕੁ ਸੈਲਰੀ ਤੁਹਾਡੀ?
ਮੈਂ ਸਲੂਨ ਦਾ ਕੰਮ ਕਰਦਾ ਤੇ 6-7 ਹਜ਼ਾਰ ਰੁਪਈਆ ਤਨਖਾਹ ਦਿੰਦੇ ਹੈਗੇ ਆ।
ਤੇ ਘਰ ਦੇ ਵਿੱਚ ਕੌਣ ਕੌਣ ਹੈ?
ਘਰ ਦੇ ਵਿੱਚ ਮੇਰੀ ਵਾਈਫ ਹੈ ਤੇ ਮੰਮਾ ਤੇ ਇੱਕ ਛੋਟੀ ਬੇਟੀ ਹੈ।
ਜ਼ਿੰਮੇਵਾਰੀ ਤੁਹਾਡੇ ਉੱਤੇ ਹੈ ਇਸ ਪਰਿਵਾਰ ਦੀ।
ਹਾਂਜੀ।
ਤੇ 6-7 ਹਜ਼ਾਰ ਤਨਖਾਹ ਦੇ ਨਾਲ ਮਸਾਂ ਘਰ ਦਾ ਤੁਹਾਡਾ ਗੁਜ਼ਾਰਾ ਚੱਲਦਾ ਆ।
ਹਾਂਜੀ।
ਫਿਰ ਇਹ ਮਕਾਨ ਪਿਛਲੇ ਦਿਨੀਂ ਕੁਦਰਤ ਦਾ ਜਿਹੜਾ ਕਹਿਰ ਵਾਪਰਿਆ, ਬਹੁਤ ਜ਼ਿਆਦਾ ਬਾਰਿਸ਼ ਆਈ, ਆਉਣ ਕਰਕੇ ਇਹ ਘਰ ਦੀ ਜਦੋਂ ਛੱਤ ਡਿੱਗੀ, ਕੀ ਹਾਲਾਤ ਸੀ?
ਜਦੋਂ ਰਾਤ ਦਾ ਟਾਈਮ ਸੀ ਤੇ ਬਾਰਿਸ਼ ਹੋਈ ਤਾਂ ਅਚਾਨਕ ਹੀ ਛੱਤ ਡਿੱਗਣ ਦੀ ਆਵਾਜ਼ ਆਈ ਤੇ ਘਰ ਦੇ ਵਿੱਚ ਹਫੜਾ ਦਫੜੀ ਮੱਚ ਗਈ ਵੀ ਆਪਾਂ ਜਲਦੀ ਤੋਂ ਜਲਦੀ ਬਾਹਰ ਆਏ ਵੀ ਕਿਤੇ।
ਨਹੀਂ, ਤੁਸੀਂ ਸੁੱਤੇ ਹੋਏ ਸੀ ਉਦੋਂ ਜਦੋਂ ਇਹ ਕੰਮ ਵਾਪਰਿਆ ਤੁਹਾਡੇ?
ਆਪਾਂ ਸਾਰੇ ਉਦੋਂ ਸੁੱਤੇ ਹੋਏ ਸੀ, ਰਾਤ ਦਾ ਟਾਈਮ ਸੀ। ਤੇ ਅਚਾਨਕ ਹੀ ਬਾਰਿਸ਼ ਆਈ ਤੇ ਉਦੋਂ ਪਤਾ ਹੀ ਨਹੀਂ ਲੱਗਾ ਕਿਹੜੇ ਟਾਈਮ ਛੱਤ ਡਿੱਗ ਗਈ।
ਕੋਈ ਜਾਨੀ ਮਾਨੀ ਕੋਈ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਤੁਸੀਂ ਦੇਖ ਹੀ ਸਕਦੇ ਵੀਡੀਓ ਦੇ ਵਿੱਚ ਕਿ ਬਾਕੀ ਜੋ ਸਾਡੀ ਘਰ ਦੇ ਵਿੱਚ ਜੋ ਕਾਫੀ ਸਮਾਨ ਸੀ, ਉਹਦਾ ਨੁਕਸਾਨ ਹੋਇਆ ਹੈ।
ਘਰ ਦੇ ਵਿੱਚ ਜੋ ਠੀਕ ਹੈ, ਜੋ ਆ ਹੁਣ ਛੱਤ ਜਿਹੜੀ ਘਰ ਦੀ ਡਿੱਗ ਚੁੱਕੀ ਆ, ਅਸੀਂ ਦੇਖਿਆ ਵੀਡੀਓ ਦੇ ਵਿੱਚ ਕਿ ਬਿਲਕੁਲ ਹੀ ਛੱਤ ਖਸਤਾ ਹਾਲਤ ਹੋ ਗਈ ਆ। ਤੇ ਦੂਜੇ ਕਮਰੇ ਦੀ ਗੱਲ ਕਰੀਏ ਤੇ ਉਹ ਵੀ ਬਿਲਕੁਲ ਖਸਤਾ ਹੋਇਆ ਪਿਆ। ਤੇ ਜਿੰਨੇ ਵੀ ਦਾਨੀ ਸੱਜਣ ਨੇ ਜੋ ਗਰੀਬ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਆ, ਮੈਂ ਤੇ ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਇਹ ਪਰਿਵਾਰ ਦੀ ਲੋੜ ਮਦਦ ਜੋ ਵੀ ਤੁਹਾਡੇ ਕੋਲ ਹੋ ਸਕਦੀ, ਜੇ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ ਤਾਂ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਅੱਗੇ, ਤਾਂ ਕਿ ਇਸ ਪਰਿਵਾਰ ਦੀ ਜੋ ਸੰਸਥਾਵਾਂ ਨੇ ਜੋ ਗਰੀਬ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੀਆਂ ਨੇ, ਉਹਨਾਂ ਤੱਕ ਪਹੁੰਚਣ ਤੇ ਇਹਨਾਂ ਦੀ ਮਦਦ ਹੋ ਸਕੇ। ਔਰ ਮੈਂ ਵਿਸ਼ਾਲ ਜੀ ਇਹੀ ਚਾਹਾਂਗਾ ਕਿ ਤੁਸੀਂ ਵੀ ਜੋ ਬੇਨਤੀ ਆ ਉਹ ਤੁਸੀਂ ਕਰ ਸਕਦੇ ਹੋ, ਜਿੰਨੀਆਂ ਵੀ ਆਪਣੀ ਇੰਡੀਆ ਦੇ ਵਿੱਚ ਸੰਸਥਾਵਾਂ ਕਾਰ ਕਰਦੀਆਂ ਜਾਂ ਜਿੰਨੇ ਵੀ ਪੰਜਾਬੀ ਲੋਕ ਨੇ ਜੋ ਬਾਹਰਲੇ ਦੇਸ਼ਾਂ ਦੇ ਵਿੱਚ ਆ, ਕਿ ਉਹ ਤੁਹਾਡੀ ਮਦਦ ਲਈ ਅੱਗੇ ਆ ਸਕਣ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਜੋ ਵੀ ਇਹਨਾਂ ਦੀ ਇੱਛਾ ਹੈ ਨਾ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਬਾਕੀ ਰੱਬ ਉਹਨਾਂ ਨੂੰ ਵੱਧ ਤੋਂ ਵੱਧ ਦੇਵੇ। ਮੈਂ ਇਹੋ ਆਸ ਕਰਦਾ ਹਾਂ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸਾਰਿਆਂ ਨੂੰ ਮੈਂ ਇਹੋ ਹੀ ਕਹਿਣਾ ਚਾਹੁੰਦਾ ਹਾਂ ਕਿ ਜੇ ਤੁਸੀਂ ਨਹੀਂ ਮਦਦ ਕਰ ਸਕਦੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਸਕਦੇ ਹੋ, ਤਾਂ ਕਿ ਇਹ ਵੀਡੀਓ ਕਿਸੇ ਹੋਰ ਵਿਅਕਤੀ ਕੋਲ ਜਾ ਸਕੇ ਅਤੇ ਉਹ ਵਿਅਕਤੀ ਸਾਡੀ ਮਦਦ ਕਰ ਸਕੇ। ਤਾਂ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਮੋਬਾਈਲ ਨੰਬਰ 7347625334 ਅਤੇ ਮੇਰੇ ਮੰਮਾ ਦਾ ਅਕਾਊਂਟ ਨੰਬਰ ਹੈਗਾ ਆ 22710001000102006।
ਹਾਂ।
ਇਹ ਵਾਲਾ ਜਿਹੜਾ ਮੈਂ ਤੁਹਾਨੂੰ ਅਕਾਊਂਟ ਨੰਬਰ ਤੇ ਮੋਬਾਈਲ ਨੰਬਰ ਸ਼ੇਅਰ ਕੀਤਾ ਹੈ, ਤੇ ਇਹ ਵਾਲੇ ਅਕਾਊਂਟ ਨੰਬਰ ਤੇ ਮੇਰੇ ਮੰਮਾ ਦੀ ਨਾ ਇਹ ਵਿਧਵਾ ਦੀ ਪੈਨਸ਼ਨ ਆਉਂਦੀ ਹੈ। ਕਈ ਵਾਰੀ ਤਾਂ ਰਾਤ ਨੂੰ ਹੁਣ ਇਹੋ ਹੀ ਡਰ ਲੱਗਾ ਰਹਿੰਦਾ ਕਿ ਕਿਤੇ ਦੂਜੇ ਕਮਰੇ ਦੀ ਛੱਤ ਨਾ ਡਿੱਗ ਜਾਵੇ। ਤਾਂ ਮੈਂ ਸਾਰੇ ਵੀਰ ਭਰਾਵਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਇਹ ਵੀਡੀਓ ਸ਼ੇਅਰ ਕੀਤੀ ਜਾਵੇ ਤਾਂ ਕਿ ਕੋਈ ਸੰਸਥਾ ਵਾਲਾ ਸਾਡੀ ਹੈਲਪ ਕਰ ਸਕੇ। ਧੰਨਵਾਦ ਕਰਦੇ ਹਾਂ ਆਪਾਂ।
ਇੱਕ ਵਾਰੀ ਫਿਰ ਤੋਂ ਮਤਲਬ ਕੈਮਰਾ ਤੁਹਾਨੂੰ ਮਾਰ ਕੇ ਦਿਖਾਉਣਾ ਚਾਹਾਂਗਾ ਕਿ ਇਸ ਘਰ ਦੇ ਤੁਸੀਂ ਹਾਲਾਤ ਤੋਂ ਜਾਣੂ ਹੋ ਸਕਦੇ ਹੋ ਕਿ ਕਿੱਦਾਂ ਵੇਖੋ ਮਿੱਟੀ ਜਿਹੜੀ ਆ ਉਹ ਇੱਕਦਮ ਬਿਖਰੀ ਪਈ ਆ ਮਿੱਟੀ ਇਸ ਜਗ੍ਹਾ ਦੇ ਉੱਤੇ, ਥੱਲੇ ਤੁਸੀਂ ਦੇਖ ਸਕਦੇ ਹੋ। ਸੋ ਇਸ ਜਗ੍ਹਾ ਤੇ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਇਹ ਛੱਤ ਨੂੰ ਜੋ ਬਿਲਕੁਲ ਹੀ ਖਸਤਾ ਹਾਲਤ ਔਰ ਛੱਤ ਡਿੱਗਣ ਕਰਕੇ ਇਹਨਾਂ ਦਾ ਸਾਰਾ ਕਾਫੀ ਸਮਾਨ ਜੋ ਹੈ ਇਸੇ ਤਰ੍ਹਾਂ ਮਿੱਟੀ ਦੇ ਨਾਲ ਸਾਰਾ ਖਰਾਬ ਹੋ ਚੁੱਕਾ ਹੈ। ਔਰ ਇਹ ਜਿੱਥੇ ਰੋਟੀ ਬਣਾਉਂਦੇ ਨੇ, ਸਾਰੇ ਖਸਤਾ ਹਾਲਤ ਆ। ਸੋ ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਜਿੰਨੇ ਵੀ Sach Di Awaaz Channel ਦੇ ਨਾਲ ਤੁਸੀਂ ਜੁੜੇ ਹੋ, ਔਰ ਮੈਂ ਤੁਹਾਨੂੰ ਇਹੀ ਬੇਨਤੀ ਕਰਨੀ ਚਾਹਾਂਗਾ ਕਿ ਇਸ ਪਰਿਵਾਰ ਦੀ ਜੋ ਵੀ ਤੁਹਾਡੇ ਕੋਲੋਂ ਮਦਦ ਹੋ ਸਕਦੀ ਹੈ, ਉਹ ਮਦਦ ਕੀਤੀ ਜਾਵੇ ਤਾਂ ਕਿ ਇਸ ਪਰਿਵਾਰ ਦਾ ਜੋ ਘਰ ਹੈ ਉਹ ਇਹਨਾਂ ਦਾ ਬਣ ਜਾਏ, ਇਹਨਾਂ ਦੇ ਰਹਿਣ ਦੀ ਇੱਕ ਛੱਤ ਬਣ ਜਾਏ ਜਿੱਥੇ ਆਪਣੇ ਪਰਿਵਾਰ ਨੂੰ ਰੱਖ ਸਕਣ। ਸੋ ਕੈਮਰਾਮੈਨ ਸੋਨੂ ਦੇ ਨਾਲ ਮੈਂ ਨਵਜੋਤ ਗਿੱਲ, ਸੱਚ ਦੀ ਆਵਾਜ਼।